ਪੰਜਾਬ ਦੇ ਵਿੱਚ ਮਿਲਰਸ ਨੂੰ ਇੱਕ ਵੱਡੀ ਦਿੱਕਤ ਆ ਰਹੀ ਸੀ ਕਿ ਜਿਹੜਾ ਪ੍ਰੋਡਕਸ਼ਨ ਹੈ ਝੋਨੇ ਦੀ, ਉਹ ਸਟੋਰ ਕੀਤੀ ਗਈ, ਤਾਂ ਦਿੱਕਤ ਆਈ ਕਿ ਇਸ ਦਾ ਹੱਲ ਕੀ ਕੀਤਾ ਜਾਵੇ, ਕਿਉਂਕਿ ਅਗਲੀ ਵੀ ਪ੍ਰੋਡਕਸ਼ਨ ਆਉਣੀ ਹੈ।
ਅ, ਚੰਗੀ ਗੱਲ ਇਹ ਆ ਕਿ ਉਹਨਾਂ ਨੇ ਅ, ਸਾਡੀ ਮੀਟਿੰਗ ਤੋਂ ਬਾਅਦ ਨੈਕਸਟ ਡੇ ਇੱਕ ਚਿੱਠੀ ਜਾਰੀ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਅਸੀਂ ਤੇਈ ਲੱਖ ਮੀਟ੍ਰਿਕ ਟਨ ਜਿਹੜਾ ਅ, ਚਾਵਲ ਹੈ, ਉਹ ਖੁੱਲੀ ਮਾਰਕੀਟ ਦੇ ਵਿੱਚ ਅਸੀਂ ਉਹਨੂੰ ਵੇਚਾਂਗੇ।
ਸਫੀਸ਼ੀਐਂਟ ਹੈ ਅਗਲੀ ਪ੍ਰੋਡਕਸ਼ਨ ਦੇ ਵਾਸਤੇ, ਅਗਲੀ ਪ੍ਰੋਕਿਉਰਮੈਂਟ ਤੱਕ ਇਹ ਇਹ ਸਫੀਸ਼ੀਐਂਟ ਆ ਔਰ ਡਿਮਾਂਡ ਹੀ ਇੰਨੀ ਰੱਖੀ ਗਈ ਸੀ ਜਾਂ ਫਿਰ ਡਿਮਾਂਡ ਇਸ ਤੋਂ ਜ਼ਿਆਦਾ ਸੀ?
ਜਿਹੜੀ ਸਪੇਸ ਸੀ, ਹੁਣ ਕੋਈ ਪ੍ਰੋਬਲਮ ਰਹੂਗੀ ਨਹੀਂ ਪੰਜਾਬ ਦੇ ਅੰਦਰ। ਸੋ ਲਗਾਤਾਰ ਅਸੀਂ ਅ, ਆਪਣੀ ਗੱਲਬਾਤ ਉਹਨਾਂ ਨਾਲ ਰੱਖਦੇ ਵੀ ਹਾਂ। ਇਨ ਫਿਊਚਰ ਵੀ ਜੇ ਕੋਈ ਹੋਏਗੀ ਤੇ ਫਿਰ ਵੀ ਅਸੀਂ ਰੱਖਾਂਗੇ। ਚਾਵਲ ਕਿਉਂਕਿ ਹੁਣ ਵਾਧੂ ਪੈਦਾ ਹੋ ਰਿਹਾ ਦੇਸ਼ ਦੇ ਅੰਦਰ, ਪੰਜਾਬ ਤੋਂ ਇਲਾਵਾ ਵੀ ਬਹੁਤ ਸਾਰੇ ਸਟੇਟਾਂ 'ਚ ਪੈਦਾ ਹੋ ਰਿਹਾ। ਇਹ ਵੀ ਇੱਕ ਸਵਾਲ ਹੈਗਾ। ਅਸੀਂ ਤਾਂ ਇੱਕ ਪ੍ਰੋਕਿਉਰਮੈਂਟ ਕਰਕੇ ਦਿੰਦੇ ਆ।
ਸਮੱਸਿਆ ਇਸ ਕਰਕੇ ਹੈ?
ਨਹੀਂ, ਅਸੀਂ ਪ੍ਰੋਕਿਉਰ ਅਸੀਂ ਇਹ ਇਹ ਵੀ ਇੱਕ ਇਸ਼ੂ ਹੈਗਾ। ਪੰਜਾਬ ਪ੍ਰੋਕਿਉਰਮੈਂਟ ਕਰਕੇ ਦਿੰਦਾ, ਇੰਤਜ਼ਾਮ ਇਹਦੇ ਕੇਂਦਰ ਸਰਕਾਰ ਨੇ ਕਰਨੇ ਆ।
ਤੇ ਮੈਂ ਆ ਰਵੀ ਸੰਗਰਾਹੁਰ। ਪੰਜਾਬ ਦੇ ਵਿੱਚ ਮਿਲਰਸ ਨੂੰ ਇੱਕ ਵੱਡੀ ਦਿੱਕਤ ਆ ਰਹੀ ਸੀ ਕਿ ਜਿਹੜਾ ਪ੍ਰੋਡਕਸ਼ਨ ਹੈ ਝੋਨੇ ਦੀ, ਉਹ ਸਟੋਰ ਕੀਤੀ ਗਈ, ਤਾਂ ਦਿੱਕਤ ਆਈ ਕਿ ਇਸ ਦਾ ਹੱਲ ਕੀ ਕੀਤਾ ਜਾਵੇ, ਕਿਉਂਕਿ ਅਗਲੀ ਵੀ ਪ੍ਰੋਡਕਸ਼ਨ ਆਉਣੀ ਹੈ। ਔਰ ਪੰਜਾਬ ਸਰਕਾਰ ਦੇ ਕੋਲ ਪਹੁੰਚਦੇ ਨੇ ਲੀਡਰ ਉਹਨਾਂ ਦੇ ਜਥੇਬੰਦੀ ਦੇ, ਉਹ ਕਹਿੰਦੇ ਨੇ ਕਿ ਸਾਡੀ ਵੱਡੀ ਸਮੱਸਿਆ, ਅਸੀਂ ਇਸ ਨੂੰ ਕਿੱਧਰ ਨੂੰ ਲੈ ਕੇ ਜਾਈਏ, ਕਿਉਂਕਿ ਪ੍ਰੋਡਕਸ਼ਨ ਅਗਲੀ ਵੀ ਆਉਣੀ ਆ। ਤਾਂ ਇਸ ਮਸਲੇ ਤੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ। ਕੇਂਦਰ ਸਰਕਾਰ ਕੋਲ ਸੰਬੰਧਿਤ ਮਹਿਕਮੇ ਦੇ ਮੰਤਰੀ ਜਾਂਦੇ ਆ ਔਰ ਇਸ ਦੇ ਹੱਲ ਦੀ ਮੰਗ ਕਰਦੇ ਆ। ਅਠਾਈ ਅਗਸਤ ਨੂੰ ਇਹ ਮੀਟਿੰਗ ਹੁੰਦੀ ਹੈ, ਉਨੱਤੀ ਅਗਸਤ ਨੂੰ ਇਸ ਦਾ ਹੱਲ ਨਿਕਲ ਆਉਂਦਾ ਹੈ। ਉਹ ਹੱਲ ਕੀ ਨਿਕਲਿਆ? ਮੇਰੇ ਨਾਲ ਮੰਤਰੀ ਸਾਹਿਬ ਨੇ। ਮੰਤਰੀ ਸਾਹਿਬ, ਕੀ ਹੱਲ ਨਿਕਲਿਆ? ਕੇਂਦਰ ਸਰਕਾਰ ਤੁਹਾਡੀ ਹੂਬਹੂ ਜੋ ਮੰਗ ਸੀਗੀ ਪੰਜਾਬ ਦੇ ਖਾਤਰ, ਉਸ ਨੂੰ ਮੰਨੀ ਹੈ?
ਨਹੀਂ, ਲਾਜ਼ਮੀ ਅ, ਮੰਗਾਂ ਤਾਂ ਕਈ ਵਾਰ ਅ, ਮਤਲਬ ਅ, ਮੰਨੀਆਂ ਜਾਂਦੀਆਂ, ਕਈ ਵਾਰੀ ਅਧੂਰੀਆਂ ਮੰਨੀਆਂ ਜਾਂਦੀਆਂ, ਕਈ ਵਾਰੀ ਉਹਦੇ ਤੇ ਟੇਬਲ ਟਾਕ ਹੁੰਦੀ ਆ, ਕਈ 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 ਤਰ੍ਹਾਂ ਦੇ ਉਹਨਾਂ ਦੇ ਲਈ ਅ, ਮਤਲਬ ਯਤਨ ਹਮੇਸ਼ਾ ਹੀ ਚੱਲਦੇ ਰਹਿੰਦੇ ਆ। ਪਰ ਇਸ ਵਾਰ ਅ, ਪੰਜਾਬ ਦੇ ਅੰਦਰ ਅ, ਜਿਹੜੀ ਅ, ਕੁਝ ਸੈਕਸ਼ਨਸ ਵੱਲੋਂ ਅ, ਚਿੰਤਾਵਾਂ ਪ੍ਰਗਟ ਕੀਤੀਆਂ ਜਾ ਰਹੀਆਂ ਸਨ ਕਿ ਪੈਡੀ ਦਾ ਸੀਜ਼ਨ ਸਿਰ ਤੇ ਹੈ ਔਰ ਸਾਡੇ ਕੋਲ ਸਪੇਸ ਨਹੀਂ ਹੈ, ਥਾਂ ਨਹੀਂ ਹੈ ਸਾਡੇ ਕੋਲ ਜਿੱਥੇ ਅਸੀਂ ਉਹਦੀ ਮਿਲਿੰਗ ਕਰਕੇ ਅਸੀਂ ਉਹਨੂੰ ਲਾਵਾਂਗੇ। ਸੋ ਇਹ ਅ, ਵਾਜਬ ਸਵਾਲ ਸੀਗਾ, ਵਾਜਬ ਅ, ਚਿੰਤਾ ਸੀਗੀ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਦਿਸ਼ਾ ਨਿਰਦੇਸ਼ ਦੇ ਤਹਿਤ ਅ, ਉਹਨਾਂ ਦੀ ਅਗਵਾਈ 'ਚ ਅ, ਵੈਸੇ ਤਾਂ ਸਾਡੇ ਤਮਾਮ ਆਫੀਸਰ ਸਾਹਿਬਾਨਾਂ ਨੇ ਪੱਤਰ ਵਿਵਹਾਰ ਵੀ ਕੀਤੇ, ਫਿਰ ਕੇਂਦਰੀ ਆਫੀਸਰਸ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਔਰ ਅਠਾਈ ਅਗਸਤ ਨੂੰ ਮੈਂ ਵੀ ਅ, ਸਾਡੇ ਸਤਿਕਾਰਯੋਗ ਯੂਨੀਅਨ ਮਿਨਿਸਟਰ ਨੂੰ ਅ, ਮੈਂ ਵੀ ਮਿਲਿਆ, ਅ, ਮਿਸਟਰ ਪ੍ਰਹਲਾਦ ਜੋਸ਼ੀ ਜੀ। ਔਰ ਪਹਿਲੀ ਨਜ਼ਰੇ ਤਾਂ ਮੈਂ ਇਹ ਗੱਲ ਕਹਾਂਗਾ ਵੀ ਮੀਟਿੰਗ ਬੜੇ ਸਾਰਥਕ ਮਾਹੌਲ 'ਚ ਹੋਈ। ਬੜੇ ਹੰਬਲ ਢੰਗ ਦੇ ਨਾਲ ਉਹਨਾਂ ਨੇ ਸਾਡੀ ਗੱਲਬਾਤ ਨੂੰ ਸੁਣਿਆ, ਸਮਝਿਆ ਔਰ ਦੋਵੇਂ ਸਾਡੀਆਂ ਗੱਲਾਂ ਨੂੰ ਉਹਨਾਂ ਨੇ ਐਗਜ਼ਾਮਿਨ ਕੀਤਾ। ਇੱਕ ਤਾਂ ਸਾਡੀ ਸੀਗੀ ਵੀ ਪੰਜਾਬ 'ਚ ਸਪੇਸ ਬਣਾਈ ਜਾਵੇ, ਤਾਂ ਉਹਦੇ ਲਈ ਅ, ਅਸੀਂ ਵੀ ਕੁਝ ਸੁਝਾਅ ਦਿੱਤੇ, ਅ, ਕੁਝ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਸੋ ਨਾਲ ਜਿਹੜਾ ਸਾਨੂੰ ਇੱਕ ਪਰਸੈਂਟ ਅ, ਜ਼ਿਆਦਾ ਵਿਆਜ ਪੰਜਾਬ ਦੇ ਐਸਬੀਆਈ ਲਾਂਦੀ ਹੈ, ਅ, ਇਹ ਵੀ ਅਸੀਂ ਸਵਾਲ ਉਹਨਾਂ ਦੇ ਅੱਗੇ ਰੱਖਿਆ ਵੀ ਇਹ ਪੰਜਾਬ ਨਾਲ ਬੇਇਨਸਾਫੀ ਹੈ, ਸਾਡੀ ਸੀਸੀਐਲ 'ਚ ਗੈਪ ਪੈਂਦਾ ਇਹਦੇ ਨਾਲ।
ਬਾਕੀ ਸਟੇਟਸ ਦੇ ਨਾਲ।
ਹਾਂ, ਸੋ ਮਤਲਬ ਇੱਕ ਤਾਂ ਇਹ ਸਵਾਲ ਸਵਾਲ ਸੀਗਾ। ਸੋ ਅ, ਅਸੀਂ ਫਿਰ ਉਹਨੂੰ ਕਿਹਾ ਵੀ ਤੁਸੀਂ ਜਿਹੜਾ ਸਪੇਸ ਹੈ, ਜਿਹੜਾ ਸਾਡਾ ਇਸ ਵੇਲੇ ਕਰੰਟ ਇਸ਼ੂ ਬਣਿਆ ਹੋਇਆ, ਇਹਦੇ ਉੱਤੇ ਸਾਡੀ ਅ, ਕੋਈ ਮਤਲਬ ਪੰਜਾਬ ਕਿਉਂਕਿ ਖੇਤੀਬਾੜੀ ਪ੍ਰਧਾਨ ਸੂਬਾ ਹੈ। ਸੋ ਅ, ਚੰਗੀ ਗੱਲ ਇਹ ਹੈ ਕਿ ਉਹਨਾਂ ਨੇ ਅ, ਸਾਡੀ ਮੀਟਿੰਗ ਤੋਂ ਬਾਅਦ ਨੈਕਸਟ ਡੇ ਇੱਕ ਚਿੱਠੀ ਜਾਰੀ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਅਸੀਂ ਤੇਈ ਲੱਖ ਮੀਟ੍ਰਿਕ ਟਨ ਜਿਹੜਾ ਅ, ਚਾਵਲ ਹੈ, ਉਹ ਖੁੱਲੀ ਮਾਰਕੀਟ ਦੇ ਵਿੱਚ ਅਸੀਂ ਉਹਨੂੰ ਵੇਚਾਂਗੇ।
ਠੀਕ ਹੈ।
ਦੋ ਲੱਖ ਮੀਟ੍ਰਿਕ ਟਨ ਜਿਹੜਾ ਆ, ਉਹ ਮਲੇਸ਼ੀਆ ਨੂੰ ਐਕਸਪੋਰਟ ਕਰਾਂਗੇ ਅਸੀਂ। ਸੋ ਇਹ ਪੱਚੀ ਲੱਖ ਮੀਟ੍ਰਿਕ ਟਨ ਅ, ਜਿਹੜਾ ਉਹ ਚੱਕੇ ਜਾਣ ਤੋਂ ਬਾਅਦ ਚੱਕੇ ਜਾਣ ਤੋਂ ਬਾਅਦ ਇਹ ਇੱਕ ਥਾਂ ਖਾਲੀ ਹੋਣੀ ਹੈ ਔਰ ਇਹੀ ਸਾਡੀ ਡਿਮਾਂਡ ਸੀਗੀ। ਔਰ ਮੈਂ ਅ, ਜ਼ਰੂਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਮਿਲਰਸ ਦਾ ਜਿਹੜਾ ਤੌਖਲਾ ਸੀਗਾ ਉਹਨਾਂ ਦੇ ਮਨ 'ਚ, ਉਹ ਹੁਣ ਕਲੀਅਰ ਹੈ। ਔਰ ਨਾ ਕੇਵਲ ਅ, ਇਹ ਟੈਂਪਰੇਰੀ, ਇਹ ਸਿਲਸਿਲਾ ਸਪੇਸ ਨੂੰ ਬਣਾਉਣ ਦਾ ਲਗਾਤਾਰ ਜਾਰੀ ਵੀ ਰਹੇਗਾ।
ਇਹ ਇਹ ਸਰ ਸਫੀਸ਼ੀਐਂਟ ਹੈ ਅਗਲੀ ਪ੍ਰੋਡਕਸ਼ਨ ਦੇ ਵਾਸਤੇ, ਅਗਲੀ ਪ੍ਰੋਕਿਉਰਮੈਂਟ ਤੱਕ ਇਹ ਇਹ ਸਫੀਸ਼ੀਐਂਟ ਆ ਔਰ ਡਿਮਾਂਡ ਹੀ ਇੰਨੀ ਰੱਖੀ ਗਈ ਸੀ ਜਾਂ ਫਿਰ ਡਿਮਾਂਡ ਇਸ ਤੋਂ ਜ਼ਿਆਦਾ ਸੀ?
ਨਹੀਂ, ਡਿਮਾਂਡ ਇਸ ਤੋਂ ਜ਼ਿਆਦਾ, ਪਰ ਉਹ ਸਿਲਸਿਲਾ ਲਗਾਤਾਰ ਫਿਰ ਜਾਰੀ ਰਹੂਗਾ।
ਹੂੰ
ਇਹ ਸਿਲਸਿਲਾ ਲਗਾਤਾਰ ਜਾਰੀ ਰਹੂਗਾ। ਇਹ ਅ, ਡੇਢ ਦੋ ਮਹੀਨਿਆਂ ਦੇ ਦੌਰਾਨ ਇਸ ਪੀਰੀਅਡ 'ਚ ਇਹ ਨਹੀਂ ਚੱਕਣਗੇ, ਸਾਡੀ ਮਿਲਿੰਗ ਵੀ ਜਾ ਕੇ ਦਸੰਬਰ 'ਚ ਸ਼ੁਰੂ ਹੁੰਦੀ ਹੈ, ਦਸੰਬਰ 'ਚ।
ਹੂੰ
ਸੋ ਇਸ ਕਰਕੇ ਉਸ ਤੋਂ ਬਾਅਦ ਹੋ ਸਕਦਾ ਦੂਜਾ ਗੇੜ ਸ਼ੁਰੂ ਹੋ ਜੇ। ਜਿਹੜੀ ਸਪੇਸ ਹੀ ਹੁਣ ਕੋਈ ਪ੍ਰੋਬਲਮ ਰਹੂਗੀ ਨਹੀਂ ਪੰਜਾਬ ਦੇ ਅੰਦਰ। ਸੋ ਲਗਾਤਾਰ ਅਸੀਂ ਅ, ਆਪਣੀ ਗੱਲਬਾਤ ਉਹਨਾਂ ਨਾਲ ਰੱਖਦੇ ਵੀ ਹਾਂ। ਇਨ ਫਿਊਚਰ ਵੀ ਜੇ ਕੋਈ ਹੋਏਗੀ ਤੇ ਫਿਰ ਵੀ ਅਸੀਂ ਰੱਖਾਂਗੇ।
ਮਿਲਰ ਸਹਿਮਤ ਹੋਇਆ ਇਹਨੇ ਨਾਲ? ਮੈਂ ਇਸੇ ਕਰਕੇ ਪਹਿਲਾਂ ਵੀ ਪੁੱਛਿਆ ਕਿ ਕਿ- ਕੀ ਇਹ ਸਫੀਸ਼ੀਐਂਟ ਹੈ ਫਿਰ ਇਸ ਤੇ? ਮਤਲਬ ਜਿਹੜੀ ਡਿਮਾਂਡ ਸੀ, ਐਕਚੁਅਲ ਦੇ ਵਿੱਚ ਤੁਹਾਡੀ ਡਿਮਾਂਡ ਜ਼ਿਆਦਾ ਸੀ, ਮਿਲਰ ਦੀ ਹੋਰ ਵੀ ਜ਼ਿਆਦਾ ਹੋਊਗੀ, ਉਸ ਨੂੰ ਅਹ, ਜੋੜ ਤੋੜ ਕਰਕੇ ਤੁਸੀਂ ਆਪਣੇ ਵੱਲੋਂ ਅਹ, ਜਿਹੜਾ ਹੈ ਡਿਮਾਂਡ ਲੈਟਰ ਲੈ ਕੇ ਗਏ ਹੋਵੋਗੇ, ਸਫੀਸ਼ੀਐਂਟ ਆ ਉਹਨਾਂ
ਨਹੀਂ, ਮੈਂ ਇਹ ਗੱਲ ਕਹਿ ਰਿਹਾ ਵੀ ਇਹ ਸਿਲਸਿਲਾ ਲਗਾਤਾਰ ਜਾਰੀ ਰਹਿਣਾ, ਇਹਦੀ ਇਹ ਸ਼ੁਰੂਆਤ ਹੈ, ਪੱਚੀ ਲੱਖ ਮੀਟ੍ਰਿਕ ਟਨ ਦੀ ਸ਼ੁਰੂਆਤ ਹੈ।
ਇਹ ਸ਼ੁਰੂਆਤ।
ਸੋ ਅ, ਇਹ ਇਹ ਇੱਕ, ਅ, ਮਤਲਬ ਅ, ਜਿਹੜਾ ਮੈਂ ਕਹਿ ਸਕਦਾ ਵੀ ਚਾਵਲ ਕਿਉਂਕਿ ਹੁਣ ਵਾਧੂ ਪੈਦਾ ਹੋ ਰਿਹਾ ਦੇਸ਼ ਦੇ ਅੰਦਰ, ਪੰਜਾਬ ਤੋਂ ਇਲਾਵਾ ਵੀ ਬਹੁਤ ਸਾਰੀਆਂ ਸਟੇਟਾਂ 'ਚ ਪੈਦਾ ਹੋ ਰਿਹਾ।
ਹੂੰ
ਇਹ ਵੀ ਇੱਕ ਸਵਾਲ ਹੈਗਾ। ਅਸੀਂ ਤਾਂ ਇੱਕ ਪ੍ਰੋਕਿਉਰਮੈਂਟ ਕਰਕੇ ਦਿੰਦੇ ਆ।
ਇਹ ਇਹ ਸਮੱਸਿਆ ਇਸ ਕਰਕੇ ਆਈ, ਇਸ ਤੋਂ ਪਹਿਲਾਂ ਪਹਿਲਾਂ ਪੰਜਾਬ
ਨਹੀਂ, ਅਸੀਂ ਪ੍ਰੋਕਿਉਰ ਅਸੀਂ ਇਹ ਇਹ ਵੀ ਇੱਕ ਇਸ਼ੂ ਹੈਗਾ, ਇਹ ਵੀ ਇੱਕ ਕਾਰਨ ਹੈ।
ਜੀ।
ਜਦੋਂ ਤੁਹਾਡੇ ਕੋਲ ਸਰਪਲਸ ਪ੍ਰੋਡਕਸ਼ਨ ਹੈਗੀ ਆ, ਤੇ ਫਿਰ ਆ ਉਹਦੇ ਬਦਲਵੇਂ ਪ੍ਰਬੰਧ ਚਾਹੀਦੇ ਆ ਤੇ ਕਰਨੇ ਕੇਂਦਰ ਸਰਕਾਰ ਨੇ। ਪੰਜਾਬ ਤਾਂ ਇੱਕ ਪ੍ਰੋਕਿਉਰਮੈਂਟ ਕਰਕੇ ਦਿੰਦਾ, ਪੰਜਾਬ ਪ੍ਰੋਕਿਉਰਮੈਂਟ ਕਰਕੇ ਦਿੰਦਾ, ਇੰਤਜ਼ਾਮ ਇਹਦੇ ਕੇਂਦਰ ਸਰਕਾਰ ਨੇ ਕਰਨੇ ਆ। ਸੋ ਮਿਲਰਸ ਦੀ ਅ, ਜਿਹੜੀ ਲੜਾਈ ਆ ਜਾਂ ਜਿਹੜੀ ਉਹਨਾਂ ਦਾ ਅ, ਮਤਲਬ ਸਵਾਲ ਹੈ, ਉਹ ਕੇਂਦਰ ਨਾਲ ਜੁੜਿਆ ਸੀ। ਸਾਡੀ ਡਿਊਟੀ ਹੈ, ਅਸੀਂ ਆਪਣੀ ਡਿਊਟੀ ਨਿਭਾਈ ਹੈ ਤੇ ਅਗਾਂਹ ਵੀ ਨਿਭਾਵਾਂਗੇ। ਮਿਲਰਸ ਆਪਣੇ ਲੋਕ ਨੇ, ਆੜ੍ਹਤੀ ਆਪਣੇ ਲੋਕ ਨੇ। ਸੋ ਅ, ਮੈਨੂੰ ਲੱਗਦਾ ਨਹੀਂ ਵੀ ਕੋਈ ਪ੍ਰੋਬਲਮ ਆਊਗੀ। ਅਦਰਵਾਈਜ਼ ਅਸੀਂ ਕਦੀ ਹੋਵੇ ਫਿਰ ਗੱਲਬਾਤ ਕਰਾਂਗੇ।
ਪੰਜਾਬ ਦੇ ਵਿੱਚ ਪ੍ਰੋਡਕਸ਼ਨ ਜ਼ਿਆਦਾ ਹੈ, ਸਪੇਸ ਘੱਟ ਹੈ, ਇਹ ਸਮੱਸਿਆ ਪਹਿਲਾਂ ਵੀ ਰਹੀ ਹੈ। ਕੀ ਇਹਦਾ ਹੱਲ ਕਰਨ ਵਾਸਤੇ ਵੀ ਅ, ਗੱਲ ਛਿੜੀ ਹੈ ਕਿ ਅ, ਮ- ਹਰ ਸਾਲ ਜਾਂ ਦੋ ਸਾਲ ਬਾਅਦ ਅਜਿਹੀ ਸਮੱਸਿਆ ਨਾ ਆਵੇ? ਇਹ ਪਹਿਲਾਂ ਹੀ ਜਿਹੜੀ, ਜਿਵੇਂ ਤੁਸੀਂ ਪਹਿਲਾਂ ਵੀ ਅ, ਦੱਸਿਆ ਮੀਡੀਆ ਦੇ ਰਾਹੀਂ ਕਿ ਸਾਡੇ ਕੋਲੇ ਇੱਕ ਲੱਖ ਇਕਾਨਵੇਂ ਹਜ਼ਾਰ ਲੱਖ ਜਿਹੜੀ ਹੈ ਪ੍ਰੋਡਕਸ਼ਨ ਹੁੰਦੀ ਹੈ ਔਰ ਇੱਕ ਲੱਖ ਇਕਹੱਤਰ ਸਾਡੇ ਕੋਲੇ ਸਪੇਸ ਹੈ, ਯਾਨੀ ਇੱਕ ਪਾੜਾ ਤਾਂ ਫਿਰ ਹੈ, ਉਹਨੂੰ ਪੂਰਨ ਦੇ ਵਾਸਤੇ ਵੀ ਕੋਈ ਹੱਲ ਹੈ?
ਹਾਂ, ਇੱਕ ਇਹਦਾ ਹੋਰ ਹੈ ਕਿ ਅਸੀਂ ਪੰਜਾਬ ਦੇ ਅੰਦਰ ਜਿਹੜੇ ਉਹ ਨਵੇਂ ਗਰੰਟੀ ਦੇ ਪੈਗ ਡਾਊਨ ਬਣਾ ਰਹੇ ਹਾਂ। ਦਸ ਲੱਖ ਮੀਟ੍ਰਿਕ ਟਨ ਉਹਨਾਂ 'ਚ ਵੀ ਆ ਜਾਊਗਾ, ਤੋ ਉਹਦੀ ਪ੍ਰੋਸੈਸ ਬੜਾ ਤੇਜ਼ੀ ਨਾਲ ਚੱਲ ਰਿਹਾ। ਸੋ ਮੈਨੂੰ ਲੱਗਦਾ ਵੀ ਉਹ ਵੀ ਸੀਜ਼ਨ ਦੇ ਨੇੜੇ ਤੇੜੇ ਉਹ ਵੀ ਪੈਗ ਡਾਊਨ ਪੰਜਾਬ 'ਚ ਬਣ ਜਾਣਗੇ। ਸੋ ਦਸ ਲੱਖ ਮੀਟ੍ਰਿਕ ਟਨ ਤੱਕ ਸਪੇਸ ਹੋਰ ਬਣ ਜਾਏਗਾ। ਹਾਂ, ਸੋ ਇਹ ਜਿਉਂ-ਜਿਉਂ ਅ, ਮਤਲਬ ਅ, ਅਸੀਂ ਇਹਦੇ 'ਚ ਜਾਵਾਂਗੇ, ਇਹ 'ਚ ਖੁੱਭਾਂਗੇ, ਸਵਾਲ ਵੀ ਅ, ਮਤਲਬ ਸਮਝਾਂਗੇ ਤੇ ਇੰਪਲੀਮੈਂਟ ਕਰਨ 'ਚ ਸਾਡੀ ਇੱਛਾ ਸ਼ਕਤੀ ਤੇ ਹੈ ਹੀ ਹੈ।
ਕੁੱਲ
ਮਾਨਯੋਗ ਮੁੱਖ ਮੰਤਰੀ ਬੜੇ ਖੁੱਲ੍ਹੇ ਮਨ ਦੇ ਨਾਲ ਪੰਜਾਬੀਆਂ ਦੇ ਸਵਾਲਾਂ ਨੂੰ ਹੱਲ ਕਰਨ ਦੇ ਵਿੱਚ ਹਮੇਸ਼ਾ ਹੀ ਉਹਨਾਂ ਦੀ ਰੁਚੀ ਰਹਿੰਦੀ ਹੈ, ਤਾਂ ਇਹ ਵੀ ਕੋਈ ਸਮੱਸਿਆ ਰਹੂਗੀ ਨਹੀਂ ਹਮੇਸ਼ਾ।
ਮਿਲਰਸ ਨਾਲ ਗੱਲ ਹੋਈ ਹੈ ਜੀ ਇਸ ਤੋਂ ਬਾਅਦ? ਇਸ ਮੌਕੇ ਤੋਂ ਬਾਅਦ ਉਹਨਾਂ ਤੱਕ ਕੋਈ ਤੁਸੀਂ ਸੁਨੇਹਾ ਪਹੁੰਚਾਇਆ ਕਿ ਤੁਹਾਡੀ ਇਹ ਸਮੱਸਿਆ ਸੀ, ਇਹ ਹੱਲ ਕਰਨ ਦੇ ਵਾਸਤੇ ਪੰਜਾਬ ਸਰਕਾਰ?
ਨਹੀਂ, ਅਜੇ ਨਹੀਂ, ਮੈਸੇਜ ਤਾਂ ਮੈਸੇਜ ਤਾਂ ਚਲਾ ਗਿਆ ਉਹਨਾਂ ਕੋ ਔਰ ਅ, ਮੈਨੂੰ ਇੱਕ ਦੋ ਦੇ ਫੋਨ ਤੇ ਨਾਲ ਤੇ ਮੇਰੀ ਗੱਲ ਵੀ ਬਾਤ ਵੀ ਹੋਈ ਹੈ। ਸੋ ਅਦਰਵਾਈਜ਼ ਮਿਲਾਂਗੇ ਵੀ, ਮੀਟਿੰਗ ਵੀ ਕਰਾਂਗੇ ਉਹਨਾਂ ਦੇ ਨਾਲ।
ਠੀਕ ਹੈ, ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜਿਹੜੀ ਇੱਕ ਵੱਡੀ ਸਮੱਸਿਆ ਸੀ, ਉਸ ਦਾ ਹੱਲ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਹੋ ਚੁੱਕਿਆ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚੰਡੀਗੜ੍ਹ।